ਸਤਿ ਸ਼੍ਰੀ ਅਕਾਲ। ਮੈਂ Birpal kaur, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ pharwahi ਵਿਖੇ ਬਤੌਰ IT trainer ਸੇਵਾ ਨਿਭਾ ਰਹੀ ਹਾਂ। ਮੇਰਾ ਅੱਜ ਦਾ ਵਿਸ਼ਾ ਹੈ ਕੰਪਿਊਟਰ ਸਿਸਟਮ ਦੇ ਭਾਗ ਅਤੇ ਕੰਮ। ਅਸੀਂ ਇਸ ਵੀਡੀਓ ਵਿੱਚ ਕੰਪਿਊਟਰ ਸਿਸਟਮ ਦੇ ਭਾਗਾਂ ਅਤੇ ਉਸਦੇ ਕੰਮਾਂ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਜਾਣਦੇ ਹਾਂ ਕਿ ਕੰਪਿਊਟਰ ਕੀ ਹੈ। ਕੰਪਿਊਟਰ ਇੱਕ ਬਿਜਲੀ 'ਤੇ ਚੱਲਣ ਵਾਲਾ ਯੰਤਰ ਹੈ ਜੋ ਕਿ ਸੂਚਨਾ ਨੂੰ ਪ੍ਰੋਸੈਸ ਅਤੇ ਸਟੋਰ ਕਰ ਸਕਦਾ ਹੈ। ਕੰਪਿਊਟਰ ਦੀ ਮਦਦ ਨਾਲ ਹੋਰ ਕਈ ਤਰ੍ਹਾਂ ਦੇ ਕੰਮ ਕੀਤੇ ਜਾ ਸਕਦੇ ਹਨ, ਜਿਵੇਂ ਕਿ ਸਿੱਖਿਆ, ਰਿਸਰਚ, ਖਬਰਾਂ, ਮੌਸਮ ਦੀ ਜਾਣਕਾਰੀ ਅਤੇ ਵਪਾਰ ਆਦਿ ਲਈ ਕੀਤੀ ਜਾਂਦੀ ਹੈ। ਕੰਪਿਊਟਰ ਦੀ ਮਦਦ ਨਾਲ ਪਰਿਵਾਰ ਜਾਂ ਦੋਸਤਾਂ ਨੂੰ ਸੰਦੇਸ਼ ਭੇਜਣੇ ਅਤੇ ਪ੍ਰਾਪਤ ਕਰਨੇ, ਪ੍ਰੈਜੈਂਟੇਸ਼ਨ ਬਣਾਉਣੀ, ਰਿਕਾਰਡ ਦੀ ਸਾਂਭ ਸੰਭਾਲ ਆਦਿ ਕਰ ਸਕਦੇ ਹਾਂ। ਕੰਪਿਊਟਰ ਸਿਸਟਮ ਦੇ ਭਾਗ। ਕੰਪਿਊਟਰ ਸਿਸਟਮ ਦੇ ਤਿੰਨ ਭਾਗ ਹੁੰਦੇ ਹਨ: ਇਨਪੁਟ ਯੰਤਰ, ਆਊਟਪੁੱਟ ਯੰਤਰ ਅਤੇ CPU। ਸਭ ਤੋਂ ਪਹਿਲਾਂ ਅਸੀਂ ਜਾਣਾਂਗੇ ਕਿ ਇਨਪੁਟ ਯੰਤਰ ਕੀ ਹੁੰਦੇ ਹਨ। ਇਨਪੁਟ ਯੰਤਰ ਕੰਪਿਊਟਰ ਨੂੰ ਸੂਚਨਾ ਪ੍ਰਦਾਨ ਕਰਨ ਲਈ ਵਰਤੇ ਜਾਂਦੇ ਹਨ। ਮਾਊਸ, ਕੀਬੋਰਡ, ਸਕੈਨਰ, ਮਾਈਕ੍ਰੋਫੋਨ ਆਦਿ ਇਹ ਇਨਪੁਟ ਯੰਤਰ ਦੀਆਂ ਉਦਾਹਰਨਾਂ ਹਨ। ਅਸੀਂ ਜਾਣਾਂਗੇ ਕਿ ਮਾਊਸ ਦਾ ਕੀ ਕੰਮ ਹੈ। ਮਾਊਸ ਇੱਕ ਪੁਆਇੰਟਿੰਗ ਯੰਤਰ ਹੈ। ਇਹ ਇਸ ਦੇ ਦੋ ਬਟਨ, ਸੱਜਾ ਬਟਨ ਅਤੇ ਖੱਬਾ ਬਟਨ ਹੁੰਦੇ ਹਨ। ਅਸੀਂ ਖੱਬੇ ਬਟਨ ਦੀ ਵਰਤੋਂ ਕਿਸੇ ਆਪਸ਼ਨ ਨੂੰ ਚੁਣਨ ਲਈ ਅਤੇ ਸਕਰੀਨ ਦੇ ਐਕਟਿਵ ਏਰੀਆ 'ਤੇ ਕਲਿੱਕ ਕਰ ਹਦਾਇਤਾਂ ਦੇਣ ਲਈ ਕਰਦੇ ਹਾਂ ਅਤੇ ਸੱਜੇ ਬਟਨ ਦੀ ਵਰਤੋਂ ਆਮ ਤੌਰ 'ਤੇ ਵਰਤੀਆਂ ਜਾਂਦੀਆਂ ਮੀਨੂ ਆਈਟਮਸ ਨੂੰ ਸਕਰੀਨ ਉੱਪਰ ਦਿਖਾਉਣ ਲਈ ਕਰਦੇ ਹਾਂ। ਦੂਸਰਾ ਇਨਪੁਟ ਯੰਤਰ ਹੈ ਕੀਬੋਰਡ। ਇਹ ਕੀਜ਼ ਦਾ ਸਮੂਹ ਹੈ ਜਿਸ ਦੀ ਵਰਤੋਂ ਟੈਕਸਟ, ਜਿਵੇਂ ਕਿ ਅੱਖਰ ਜਾਂ ਨੰਬਰ, ਕੰਪਿਊਟਰ ਵਿੱਚ ਦਾਖਲ ਕਰਨ ਲਈ ਕੀਤੀ ਜਾਂਦੀ ਹੈ। ਕੀਬੋਰਡ ਇੱਕ ਟਾਈਪਰਾਈਟਰ ਦੀ ਤਰ੍ਹਾਂ ਹੁੰਦਾ ਹੈ। ਅੱਗੇ ਹੈ ਸਕੈਨਰ। ਇਹ ਇੱਕ ਫੋਟੋਕਾਪੀ ਮਸ਼ੀਨ ਦੀ ਤਰ੍ਹਾਂ ਹੁੰਦਾ ਹੈ ਜਿਸ ਦੀ ਮਦਦ ਨਾਲ ਫੋਟੋਆਂ ਜਾਂ ਡਾਕੂਮੈਂਟ ਨੂੰ ਕੰਪਿਊਟਰ ਵਿੱਚ ਪਾ ਸਕਦੇ ਹਾਂ। ਸਕੈਨਰ ਪੇਜ ਨੂੰ ਰੀਡ ਕਰਨ ਉਪਰੰਤ ਇਸ ਨੂੰ ਡਿਜੀਟਲ ਫੋਰਮੈਟ ਵਿੱਚ ਬਦਲ ਦਿੰਦਾ ਹੈ ਤਾਂ ਜੋ ਕੰਪਿਊਟਰ ਇਸ ਨੂੰ ਪੜ੍ਹ ਸਕੇ। ਉਦਾਹਰਨ ਲਈ, ਜਿਵੇਂ ਕਿ ਤੁਸੀਂ ਆਪਣੇ ਪਰਿਵਾਰਕ ਫੋਟੋ ਸਕੈਨਰ ਦੀ ਮਦਦ ਨਾਲ ਸਕੈਨ ਕਰੋ ਅਤੇ ਇਸ ਨੂੰ ਕੰਪਿਊਟਰ ਵਿੱਚ ਸੇਵ ਕਰੋ। ਦੂਸਰਾ ਕੰਪਿਊਟਰ ਸਿਸਟਮ ਦਾ ਭਾਗ ਹੈ ਆਊਟਪੁੱਟ ਯੰਤਰ। ਆਊਟਪੁੱਟ ਯੰਤਰ ਦੀ ਵਰਤੋਂ ਕੰਪਿਊਟਰ ਤੋਂ ਨਤੀਜਾ ਲੈਣ ਲਈ ਕਰਦੇ ਹਾਂ। ਮੋਨੀਟਰ, ਪ੍ਰਿੰਟਰ, ਸਪੀਕਰ ਅਤੇ ਹੈੱਡਫੋਨ ਇਹ ਆਊਟਪੁੱਟ ਯੰਤਰ ਦੀਆਂ ਉਦਾਹਰਨਾਂ ਹਨ। ਸਭ ਤੋਂ ਪਹਿਲਾਂ ਅਸੀਂ ਜਾਣਾਂਗੇ ਕਿ ਮੋਨੀਟਰ ਕੀ ਹੁੰਦਾ ਹੈ। ਇਹ ਟੈਲੀਵਿਜ਼ਨ ਦੀ ਤਰ੍ਹਾਂ ਹੁੰਦਾ ਹੈ। ਇਹ ਸੂਚਨਾ ਨੂੰ ਟੈਕਸਟ ਅਤੇ ਗ੍ਰਾਫਿਕਸ ਦੀ ਮਦਦ ਨਾਲ ਵਿਜ਼ੂਅਲ ਫਾਰਮ ਵਿੱਚ ਦਿਖਾਉਂਦਾ ਹੈ। ਪ੍ਰਿੰਟਰ, ਉਹ ਯੰਤਰ ਜਿਸ ਦੀ ਮਦਦ ਨਾਲ ਤੁਸੀਂ ਟੈਕਸਟ ਅਤੇ ਤਸਵੀਰਾਂ ਨੂੰ ਕੰਪਿਊਟਰ ਤੋਂ ਪੇਪਰ ਉੱਤੇ ਜਾਂ ਟਰਾਂਸਪੇਰੈਂਸੀ ਫਿਲਮ ਉੱਤੇ ਪ੍ਰਿੰਟ ਕਰ ਸਕਦੇ ਹੋ। ਤੁਸੀਂ ਪ੍ਰਿੰਟਰ ਰਾਹੀਂ ਕੰਪਿਊਟਰ ਸਕਰੀਨ 'ਤੇ ਦਿਖ ਰਹੇ ਕਿਸੇ ਵੀ ਦ੍ਰਿਸ਼ ਨੂੰ ਪ੍ਰਿੰਟ ਕਰਕੇ ਪੇਪਰ ਕਾਪੀ ਲੈ ਸਕਦੇ ਹੋ। ਤੀਸਰਾ ਆਊਟਪੁੱਟ ਯੰਤਰ ਹੈ ਸਪੀਕਰ ਜਾਂ ਹੈੱਡਫੋਨ। ਇਹ ਅਸੀਂ ਰੋਜ਼ਾਨਾ ਜ਼ਿੰਦਗੀ ਵਿੱਚ ਆਮ ਵਰਤਦੇ ਹਾਂ। ਇਹ ਯੰਤਰ ਜੋ ਆਵਾਜ਼ ਸੁਣਨ ਲਈ ਵਰਤਿਆ ਜਾਂਦਾ ਹੈ। ਸਪੀਕਰ ਕੰਪਿਊਟਰ ਦੇ ਅੰਦਰ ਇਨਬਿਲਡ, ਅੰਦਰੂਨੀ ਜਾਂ ਬਾਹਰੀ ਹੋ ਸਕਦੇ ਹਨ। ਸਾਡਾ ਕੰਪਿਊਟਰ ਸਿਸਟਮ ਦਾ ਤੀਸਰਾ ਭਾਗ ਹੈ CPU। CPU ਦਾ ਪੂਰਾ ਨਾਮ ਸੈਂਟਰਲ ਪ੍ਰੋਸੈਸਿੰਗ ਯੂਨਿਟ ਹੈ। ਇਹ ਯੰਤਰ ਤੁਹਾਡੇ ਵੱਲੋਂ ਕੰਪਿਊਟਰ ਨੂੰ ਮਿਲੀਆਂ ਹਦਾਇਤਾਂ ਨੂੰ ਪ੍ਰੋਸੈਸ ਕਰਦਾ ਹੈ। ਇਹ ਕੰਪਿਊਟਰ ਦਾ ਕੰਟਰੋਲ ਯੂਨਿਟ ਹੈ ਅਤੇ CPU ਨੂੰ ਪ੍ਰੋਸੈਸਰ ਵੀ ਕਹਿੰਦੇ ਹਨ। ਇਹ ਕੰਪਿਊਟਰ ਦਾ ਦਿਮਾਗ ਕਿਹਾ ਜਾਂਦਾ ਹੈ। CPU ਵਿੱਚ ਸੂਚਨਾ ਨੂੰ ਸਟੋਰ ਕਰਨ ਲਈ ਇੱਕ ਮੈਮਰੀ ਦੀ ਵਰਤੋਂ ਕੀਤੀ ਜਾਂਦੀ ਹੈ। ਮੈਮਰੀ ਤਿੰਨ ਪ੍ਰਕਾਰ ਦੀ ਹੁੰਦੀ ਹੈ: ਰੈਮ, ਰੋਮ ਅਤੇ ਫਲੈਸ਼ ਮੈਮਰੀ। ਰੈਮ ਦਾ ਪੂਰਾ ਨਾਮ ਰੈਂਡਮ ਐਕਸੈਸ ਮੈਮਰੀ ਹੈ ਅਤੇ ਰੋਮ ਦਾ ਪੂਰਾ ਨਾਮ ਰੀਡ ਓਨਲੀ ਮੈਮਰੀ ਹੈ। ਇਸ ਵੀਡੀਓ ਵਿੱਚ ਅਸੀਂ ਕੰਪਿਊਟਰ ਸਿਸਟਮ ਦੇ ਤਿੰਨ ਭਾਗ, ਇਨਪੁਟ ਯੰਤਰ, ਆਊਟਪੁੱਟ ਯੰਤਰ ਅਤੇ CPU ਬਾਰੇ ਜਾਣਕਾਰੀ ਪ੍ਰਾਪਤ ਕਰ ਚੁੱਕੇ ਹਾਂ ਅਤੇ ਉਹਨਾਂ ਦੇ ਕੰਮਾਂ ਬਾਰੇ ਵੀ ਜਾਣ ਚੁੱਕੇ ਹਾਂ। ਧੰਨਵਾਦ।